ਜਿਹੜੇ ਵੀ ਲੋਕਾਂ ਨੂੰ ਪਿਸ਼ਾਬ ਲੱਗ ਕੇ ਆਉਂਦਾ ਹੈ, ਗਰਮੈਸ਼ ਮਹਿਸੂਸ ਹੁੰਦੀ ਹੈਗੀ ਹੈ ਜਾਂ ਲੀਵਰ ਦੀ ਕੋਈ ਸਮੱਸਿਆ ਹੈਗੀ ਹੈ, ਉਹਨੇ ਕੀ ਕਰਨਾ ਹੈ?
ਠੀਕ ਹੈ। ਗਰਮੀਆਂ ਆ ਗਈਆਂ ਜੀ, ਬਿਮਾਰੀਆਂ ਕਹਿ ਲਓ ਕਿ ਕਿਤੇ ਨਾ ਕਿਤੇ ਗਰਮੀ ਕਰਕੇ ਲੋਕ ਬਹੁਤ ਪਰੇਸ਼ਾਨ ਆ, ਲੇਕਿਨ ਸਾਡੇ ਅੰਦਰਲੀ ਜਿਹੜੀ ਗਰਮੀ ਆ, ਉਹ ਅੰਦਰਲੀ ਗਰਮੀ ਕਿਵੇਂ ਖਤਮ ਹੋਣੀ ਹੈ? ਲੋਕਾਂ ਦੀ ਬਹੁਤ ਪਰੇਸ਼ਾਨੀ ਹੈ। ਲੋਕ ਕਹਿੰਦੇ ਕਿ ਗਰਮੀ ਕਾਰਨ ਸਾਨੂੰ ਬਹੁਤ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਅੱਜ ਮੈਂ ਤੁਹਾਨੂੰ ਨਾ ਇੱਕ ਫ੍ਰੀ ਦਾ ਨੁਸਖਾ ਦੱਸਣ ਜਾ ਰਿਹਾ ਹਾਂ ਜੀ।
ਫ੍ਰੀ ਦਾ ਨੁਸਖਾ?
ਬਿਲਕੁਲ ਫ੍ਰੀ ਦਾ ਜੀ।
ਲਓ ਜੀ, ਤਿਆਰ ਹੋ ਜਾਓ, ਅੱਜ ਅਸੀਂ ਪੱਖੋਵਾਲ ਪਹੁੰਚੇ ਆ ਜੀ ਤੇ ਪੁਨੀਤ ਕੁਮਾਰ, ਵੈਦ ਪੁਨੀਤ ਜੀ ਸਾਡੇ ਨਾਲ ਨੇ। ਉਹ ਕਹਿੰਦੇ ਤੁਹਾਨੂੰ ਇੱਕ ਫ੍ਰੀ ਦਾ ਨੁਸਖਾ ਕਿ ਸਾਡੀ ਗਰਮੀ ਤੋਂ ਸਾਨੂੰ ਰਾਹਤ ਮਿਲ ਜਾਊਗੀ, ਅੰਦਰਲੀ ਜਿਹੜੀ ਗਰਮੀ ਖਤਮ ਹੋ ਜਾਊ ਸਾਡੀ।
ਇਸ ਨੂੰ ਕਲਰ ਥੈਰੇਪੀ ਕਿਹਾ ਜਾਂਦਾ ਹੈ ਜੀ।
ਅੱਛਾ।
ਇਹ ਬਿਲਕੁਲ ਆਪਣਾ ਨੈਚੁਰਲ ਜਿਹੜਾ ਆਪਣਾ ਆਯੁਰਵੇਦ ਦਾ ਹੀ ਪਾਰਟ ਹੈ। ਆਪਣੇ ਗ੍ਰੰਥਾਂ ਦੇ ਵਿੱਚ ਦੱਸਿਆ ਗਿਆ ਹੈ।
ਜੀ ਜੀ।
ਜਿੰਨੇ ਵੀ ਰੰਗ ਨੇ, ਉਹਨਾਂ ਦਾ ਆਪ ਦਾ ਇੱਕ ਇਫੈਕਟ ਹੁੰਦਾ ਹੈ। ਜਿਵੇਂ ਕਿ ਤੁਸੀਂ ਲਾਓ ਵੀ ਰੈੱਡ ਕਲਰ ਹੈ, ਉਹ ਆਪਾਂ ਨੂੰ ਥੋੜਾ ਗਰਮ ਮਹਿਸੂਸ ਕਰਾਉਂਦਾ ਹੈ।
ਜੀ ਜੀ। ਹੂੰ ਹੂੰ
ਸਰਦੀਆਂ ਦੇ ਵਿੱਚ ਆਪਾਂ ਦੇਖੋ ਡਾਰਕ ਕਲਰ ਠੀਕ ਹੈ ਨਾ?
ਕੋਜ਼ੀ, ਕੋਜ਼ੀ। ਜੀ ਜੀ।
ਕਿਉਂ ਪਾਉਂਦੇ ਆ? ਕਿ ਤਾਂ ਕਿ ਸਾਨੂੰ ਫੀਲਿੰਗ ਆਵੇ ਯਾਰ ਵੀ ਯਾਰ ਗਰਮੀ ਮਹਿਸੂਸ ਹੋਵੇ।
ਹਾਂ।
ਕਰਨਾ ਕੀ ਆ ਆਪਾਂ, ਇੱਕ ਨਾ ਤੁਸੀਂ ਬੋਟਲ ਲੈ ਲੈਣੀ ਹੈ ਜੀ ਨੀਲੇ ਰੰਗ ਦੀ।
ਠੀਕ ਹੈ ਜੀ।
ਠੀਕ ਹੈ। ਇਹਦੇ ਵਿੱਚ ਕੋਈ ਬ੍ਰਾਂਡ ਦਾ ਚੱਕਰ ਨਹੀਂ, ਜਿਹੜੀ ਤੁਹਾਨੂੰ ਮਿਲਦੀ ਹੈ ਲੈ ਲਓ ਮਾਰਕੀਟ ਚੋਂ।
ਹੂੰ ਹੂੰ ਕੱਚ ਦੀ ਬੋਤਲ?
ਇਹਦੇ ਵਿੱਚ ਤੁਸੀਂ ਕੱਚ ਦੀ ਬੋਤਲ ਲੈ ਹਾਂਜੀ।
ਕੱਚ ਦੀ ਨੀਲੇ ਰੰਗ ਦੀ ਬੋਤਲ ਹੋਵੇ। ਠੀਕ ਹੈ।
ਇਹਦੇ ਵਿੱਚ ਤੁਸੀਂ ਪਾਣੀ ਪਾ ਲੈਣਾ ਗਾ ਆਪਣਾ ਆਰਓ ਵਾਲਾ ਜੀ। ਫਿਲਟਰ ਵਾਲਾ ਪਾਣੀ ਪਾਉਣਾ ਗਾ।
ਠੀਕ ਹੈ।
ਇਸ ਨੂੰ ਤੁਸੀਂ 4-5 ਦਿਨ ਧੁੱਪ ਲਵਾ ਦਿਓ, ਤੁਹਾਡਾ ਇਹ ਵਾਟਰ ਚਾਰਜ ਹੋ ਗਿਆ ਜੀ।
ਅੱਛਾ, 4-5 ਦਿਨ ਇਸ ਕੱਚ ਵਾਲੀ ਨੀਲੇ ਰੰਗ ਦੀ ਬੋਤਲ ਦੇ ਵਿੱਚ ਅਸੀਂ ਆਰਓ ਦਾ ਪਾਣੀ ਪਾ ਲੈਣਾ।
ਹਾਂਜੀ।
ਉਹਨੂੰ 4-5 ਦਿਨ ਧੁੱਪਾਂ ਲਵਾਈਆਂ।
ਧੁੱਪ ਲਵਾ ਦੇਣੀ ਹੈ ਜੀ।
ਠੀਕ ਹੈ ਜੀ।
ਇਹ ਤੁਹਾਡੀ ਮੈਡੀਸਨ ਬਣ ਗਈ ਜੀ ਗਰਮੀ ਦੀ।
ਗਰਮੀ ਦੀ ਮੈਡੀਸਿਨ ਤਿਆਰ ਹੋ ਗਈ।
ਜਿਹੜੇ ਵੀ ਲੋਕਾਂ ਨੂੰ ਪਿਸ਼ਾਬ ਲੱਗ ਕੇ ਆਉਂਦਾ ਹੈ, ਗਰਮੈਸ਼ ਮਹਿਸੂਸ ਹੁੰਦੀ ਹੈਗੀ ਹੈ, ਠੀਕ ਹੈ, ਜਾਂ ਲੀਵਰ ਦੀ ਕੋਈ ਸਮੱਸਿਆ ਹੈਗੀ ਹੈ, ਉਹਨੇ ਕੀ ਕਰਨਾ ਹੈ, ਸਵੇਰੇ ਇੱਕ ਗਲਾਸ ਪਾਣੀ ਦਾ ਲੈਣਾ ਹੈ ਕੱਚ ਦਾ।
ਠੀਕ ਹੈ।
ਕੱਚ ਦੇ ਗਲਾਸ 'ਚ ਪਾਣੀ ਲੈਣਾ, ਇਹਦੇ ਦੋ ਚਮਚੇ ਪਾ ਕੇ ਤੁਸੀਂ ਪੀ ਲੈਣਾ ਹੈ।
ਦੋ ਚਮਚੇ ਪਾ ਕੇ ਅਸੀਂ ਪੀ ਲੈਣੇ ਆ।
ਲਗਾਤਾਰ ਤੁਸੀਂ ਸੇਵਨ ਕਰਨਾ ਹੈ। 2-3 ਦਿਨ ਬਾਅਦ ਤੁਸੀਂ ਮਹਿਸੂਸ ਕਰੋਗੇ ਵੀ ਯਾਰ ਪਿਸ਼ਾਬ ਹੈ ਜਿਹੜਾ ਖੁੱਲ ਕੇ ਆਉਣ ਲੱਗ ਗਿਆ।
ਅੱਛਾ।
ਹਾਂਜੀ।
ਤੇ ਇਹਦੇ ਵਿੱਚ ਕੋਈ ਦਵਾਈ, ਕੋਈ ਗੋਲੀ?
ਇਹ ਦਵਾਈ ਬਣ ਗਈ ਜੀ।
ਦਵਾਈ ਬਣ ਗਈ ਆਲਰੇਡੀ?
ਬਣ ਗਈ ਦਵਾਈ, ਕਿਉਂਕਿ ਜੋ ਸੂਰਜ ਦੀ ਮੈਡੀਸਨਲ ਪ੍ਰੋਪਰਟੀਆਂ ਨੇ, ਉਹ ਇਹਦੇ ਵਿੱਚ ਆ ਗਈਆਂ ਨੇ।
ਇਹਦੇ ਵਿੱਚ ਆ ਗਈਆਂ ਨੇ। ਮਤਲਬ ਕਿ ਇਸ ਦੇਖੋ, ਦੇਖ ਸਕਦੇ ਹੋ ਕਿ ਤੁਹਾਡੇ ਕੋਲ ਨੀਲੇ ਰੰਗ ਦੀ ਕੱਚ ਦੀ ਬੋਤਲ ਹੋਵੇ ਤੇ ਆਰਓ ਦਾ ਪਾਣੀ ਪਾ ਕੇ 4-5 ਤੱਕ ਧੁੱਪਾਂ ਲਵਾਓ, ਤੁਹਾਡੀ ਇਹ ਜਿਹੜੀ ਹੈ ਗਰਮੀ ਦੀ ਦਵਾਈ ਜਿਹੜੀ ਉਹ ਤਿਆਰ ਹੋ ਗਈ ਹੈ।
ਬਿਲਕੁਲ ਜੀ।
ਵੈਸੇ ਵੀ ਇੱਕ ਵਾਰ ਐਡਰੈਸ ਦੱਸ ਦਿਓ ਕਿ ਤੁਹਾਡੇ ਕੋਲ ਪਹੁੰਚਣਾ ਕਿਵੇਂ ਹੈ ਜੀ, ਕਿੱਥੇ ਤੋਂ ਕਰਕੇ ਜਿਹੜਾ ਹਸਪਤਾਲ ਆਪਣੇ ਸਥਿਤ ਹੈ ਜੀ?
ਐਡਰੈਸ ਵੀਰ ਜੀ ਆਪਣਾ ਡਿਸਟ੍ਰਿਕਟ ਲੁਧਿਆਣਾ ਹੈਗਾ ਜੀ, ਪਿੰਡ ਪੱਖੋਵਾਲ ਹੈ, ਪਿੰਡ ਪੱਖੋਵਾਲ, ਡਿਸਟ੍ਰਿਕਟ ਲੁਧਿਆਣਾ। ਇਹ ਰਾਏਕੋਟ ਦੇ ਨਜ਼ਦੀਕ ਪੈ ਜਾਂਦਾ ਜੀ ਇਹ ਪਿੰਡ ਆਪਣਾ। SBI bank ਹੈ ਰੋਡ ਦੇ ਉੱਤੇ, ਉਹਦੇ ਬਿਲਕੁਲ ਆਪੋਜ਼ਿਟ ਆਪਣਾ ਸ਼੍ਰੀ ਯੋਗੀ ਆਯੁਰਵੇਦਾ। ਜਦੋਂ ਮਰਜ਼ੀ ਤੁਸੀਂ ਆ ਕੇ ਮਿਲ ਸਕਦੇ ਹੋ, ਫੋਨ ਕਰੋ, ਹਮੇਸ਼ਾ ਅਸੀਂ ਮਤਲਬ ਹਾਜ਼ਰ ਹਾਂ।